ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਣੀ ਵਾਪਸੀ ਆ ਜੀ ਪਿੰਡ ਨੂੰ, ਤੇ ਪੰਜ ਛੇ ਦਿਨ ਹੋ ਗਏ ਆਪਾਂ ਨੂੰ ਇੱਥੇ, ਤੇ ਅੱਜ ਆਪਾਂ ਵਾਪਸ ਜਾਵਾਂਗੇ ਆਪਣੇ ਪਿੰਡ ਨੂੰ। ਸ਼੍ਰੀ ਹਜ਼ੂਰ ਸਾਹਿਬ ਤੋਂ ਆਪਾਂ ਚੱਲ ਪਏ ਆ। ਅਸੀਂ ਨਾਂਦੇੜ ਤੋਂ ਚੱਲ ਕੇ ਜੀ ਆਪਾਂ ਪਹੁੰਚ ਗਏ ਫੇਰ ਖਾਮਕਾ, ਇਹ ਖਾ- ਕਿਹੜਾ ਹੈ ਪਿੰਡ ਦਾ? ਖਾਮਗਾਂਵ। ਆਪਾਂ ਨਾਂਦੇੜ ਤੋਂ ਚੱਲ ਕੇ ਜੀ ਪਹੁੰਚ ਗਏ ਫੇਰ ਖਾਮਗਾਂਵ ਪਿੰਡ, ਤੇ ਐਸ ਗੁਰਦੁਆਰਾ ਸਾਹਿਬ ਜਿੱਥੇ ਪਹਿਲਾਂ ਆਪਾਂ ਚਾਹ ਪੀਤੀ, ਬਾਬਾ ਦੀਵਾਨ ਸਿੰਘ ਜੀ ਦਾ ਗੁਰਦੁਆਰਾ। ਫੇਰ ਇੱਥੋਂ ਚੱਲ ਪਏ ਆਪਾਂ ਚਾਹ ਪਾਣੀ ਪੀ ਕੇ, ਤੇ ਹੁਣ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ।
ਆਪਾਂ ਲੰਗਰ ਛਕਣ ਰੁਕੇ ਫੇਰ ਕਿਤੇ। ਇੱਥੇ ਸੰਗਤ ਲੰਗਰ ਛਕਾਉਂਦੀ ਹੈ, ਬਹੁਤ ਹੀ ਸ਼ਰਧਾ ਨਾਲ ਲੰਗਰ ਛਕਾਉਂਦੀ ਹੈ, ਬੁਢਲਾਡਾ ਸ਼ਹਿਰ। ਤੇ ਬਾਅਦ ਚ ਆਪਾਂ ਜਾਣਾ ਹੈ ਜੀ ਗੁਰਦੁਆਰਾ ਬੜੀ ਸੰਗਤ ਸਾਹਿਬ ਪਾਤਸ਼ਾਹੀ ਦਸਵੀਂ। ਆਹ ਜਿਹੜਾ ਰਸਤਾ ਵਾ ਸਾਊਥ ਇੰਡੀਅਨ ਫਿਲਮਾਂ ਦੀ ਵਾਈਬ ਦਿਖਾਉਂਦਾ ਹੈ। ਸੇਮ ਇਦਾਂ ਦੀ ਵਾਈਬ ਹੁੰਦੀ ਜਦੋਂ ਸਾਊਥ ਇੰਡੀਅਨ ਫਿਲਮ ਦੇਖਦੇ ਹਾਂ ਆਪਾਂ। ਤੇ ਬੜਾ ਹੀ ਨਜ਼ਾਰੇਦਾਰ ਜਿਹੜਾ ਵਾ ਇਹ ਰਸਤਾ ਵਾ, ਬਹੁਤ ਹੀ ਸਕੂਨ ਵਾਲਾ ਰਸਤਾ ਵਾ, ਸ਼ਾਂਤਮਈ ਰਸਤਾ ਵਾ।
ਹਲੋ ਗਾਇਸ, ਸੋ ਆਪਾਂ ਆ ਚੁੱਕੇ ਹਾਂ ਜੀ ਬੁਰਹਾਨਪੁਰ, ਮੱਧ ਪ੍ਰਦੇਸ਼। ਇੱਥੇ ਗੁਰਦੁਆਰਾ ਜਿੱਥੇ ਆਉਂਦੇ ਰੁਕੇ ਹਾਂ ਆਪਾਂ। ਆਓ ਤੁਹਾਨੂੰ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਤੇ ਬੁਰਹਾਨਪੁਰ ਤੋਂ ਫਿਰ ਆਪਾਂ ਚਾਹ ਦਾ ਲੰਗਰ ਛਕ ਕੇ ਤੇ ਰਵਾਨਾ ਹੋ ਗਏ ਅਗਲੀ ਸਟੇ ਲਈ। ਆਹ ਜਿਹੜਾ ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ, ਬਿਲਕੁਲ ਹੌਲੀ ਹੌਲੀ ਜਾਣਾ ਪਿਆ। ਕਾਫੀ ਲੰਬਾ ਰਸਤਾ ਸੀ, ਤਕਰੀਬਨ ਤੀਹ ਪੈਂਤੀ ਕਿਲੋਮੀਟਰ ਇੱਦਾਂ ਦਾ ਹੀ ਰਸਤਾ ਸਾਨੂੰ ਜਿਹੜਾ ਮਤਲਬ ਕਿ ਬਹੁਤ ਘੱਟੇ ਵਾਲਾ ਰਸਤਾ ਹੈ, ਕਿਉਂਕਿ ਰੋਡ ਬਣ ਰਿਹਾ ਵਾ, ਤਾਂ ਕਰਕੇ ਪਹਿਲੇ ਰੋਡ ਤੇ ਜਿਹੜਾ ਹਾਲਤ ਇੱਦਾਂ ਦੀ ਹੋਈ ਪਈ ਆ। ਫੇਰ ਇੱਕ ਲੰਗਰ ਲਈ ਸਟੇ ਆਪਣਾ ਜਿਹੜਾ ਹੋਇਆ ਇੰਦੌਰ। ਰਾਤ ਦੇ ਤਕਰੀਬਨ ਬਾਰਾਂ ਇੱਕ ਵੱਜ ਚੁੱਕੇ ਸੀ ਤੇ ਫੇਰ ਆਪਾਂ ਨੂੰ ਲੰਗਰ ਛਕਣ ਨੂੰ ਇੱਥੇ ਮਿਲਿਆ।
ਅੰਕਲ ਦੀਆਂ ਲੱਤਾਂ ਮਾੜੀਆਂ, ਸੱਤੇ ਵੀ ਠਾਂ ਕਰਾਈ।
ਤੇ ਹੁਣ ਆਪਣਾ ਅਗਲਾ ਜਿਹੜਾ ਵਾ ਆਰਾਮ ਕਰਨ ਦਾ ਸਟੇ ਆ, ਉਹ ਆ ਗੁਰਦੁਆਰਾ ਨਾਨਕ ਬੁੰਗਾ ਸਾਹਿਬ। ਹੁਣ ਦੇਖੋ ਤੇ ਕਿੰਨੇ ਵਜੇ ਪਹੁੰਚਦੇ ਆ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਗਲਾ ਦਿਨ ਚੜ੍ਹ ਚੁੱਕਿਆ ਹੈ ਜੀ ਤੇ ਆਪਾਂ ਰਾਤ ਚੱਲੇ ਸੀ ਅਹ ਬੁਰਹਾਨਪੁਰ ਤੋਂ ਤੇ ਰਾਤ ਲੰਗਰ ਛਕਿਆ ਇੱਕ ਜਗ੍ਹਾ ਰੁਕ ਕੇ, ਤੇ ਹੁਣ ਆਪਾਂ ਇਸ ਟਾਈਮ ਇੰਦੌਰ ਦੇ ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ, ਇਹ ਇੰਦੌਰ ਦੇ ਵਿੱਚ ਆ, ਏਰੀਆ ਪੜ੍ਹਿਆ ਨਹੀਂ ਕਿਹੜਾ ਵਾ। ਤੇ ਇੱਥੇ ਵੀ ਆਪਾਂ ਹੁਣ ਲੰਗਰ ਤਿਆਰ ਕਰਾਂਗੇ, ਚਾਹ ਛਕਾਂਗੇ ਤੇ ਫੇਰ ਇੱਥੋਂ ਰਵਾਨਾ ਹੋਵਾਂਗੇ ਅਗਲੀ ਯਾਤਰਾ ਲਈ। ਇੱਥੋਂ ਅੱਗੇ ਆਪਾਂ ਰੁਕਾਂਗੇ ਹੁਣ ਗਵਾਲੀਅਰ।
ਇੱਥੋਂ ਵੀ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਤੁਰ ਪਏ ਅੱਗੇ ਨੂੰ।
ਮੈਂ ਉਹਦਾ ਉਸਤਾਦ ਵੀ ਆ ਤੇ ਤਾਇਆ ਵੀ ਆ ਮੈਂ ਉਹਦਾ।
ਤੇ ਆਹ ਜੀ ਆਪਣੇ ਪਿੰਡ ਦੇ ਅੰਕਲ ਆ, ਸਾਡੇ ਚਾਚਾ ਜੀ, ਇਹਨਾਂ ਦੇ ਢਾਬੇ ਤੇ ਇਹ ਹਰ ਵਾਰੀ ਰੋਕਦੇ ਆ ਸੰਗਤ ਨੂੰ। ਇਹ ਆਪਣੇ ਢਾਬੇ ਤੇ ਯਾਨੀ ਕਿ ਚਾਹ ਦੀ ਸੇਵਾ ਕਰਦੇ ਆ ਸੰਗਤ ਲਈ।
ਹਾਂਜੀ, ਕਿਉਂ ਨਹੀਂ ਲੈ, ਇਹ ਇਹ ਕਿਹੜੀ ਗੱਲ ਹੋਈ? ਮੈਂ ਨਾ ਬੜੀ ਕਿਰਪਾ।
ਇੱਥੋਂ ਆਪਾਂ ਚਾਹ ਛਕ ਕੇ ਤੇ ਹੁਣ ਅਗਲਾ ਸਟੇ ਆਪਣਾ ਜਿਹੜਾ ਹੈਗਾ ਸ਼ਿਵਪੁਰੀ ਸਾਹਿਬ। ਆ ਗਿਆ ਜੀ ਗੁਰਦੁਆਰਾ ਸ਼ਿਵਪੁਰੀ ਸਾਹਿਬ। ਇੱਥੇ ਵੀ ਚਾਹ ਤੇ ਬੂੰਦੀ ਦਾ ਲੰਗਰ ਆ। ਇੱਥੋਂ ਲੰਗਰ ਛਕ ਕੇ ਤੇ ਫਿਰ ਅਗਲਾ ਸਟੇ ਆਪਣਾ ਜਿਹੜਾ ਲੰਗਰ ਪ੍ਰਸ਼ਾਦੇ ਦਾ ਹੋਊਗਾ। ਸਾਰੇ ਦਿਨ ਦੇ ਸਫ਼ਰ ਤੋਂ ਬਾਅਦ ਫਿਰ ਆਪਾਂ ਰਾਤ ਦੇ ਅੱਠ ਵਜੇ ਪਹੁੰਚ ਗਏ ਜੀ ਗੁਰਦੁਆਰਾ ਸ਼ਿਵਪੁਰੀ ਸਾਹਿਬ। ਇੱਥੋਂ ਵੀ ਜਿਹੜਾ ਆਪਾਂ ਨੂੰ ਚਾਹ ਦਾ ਲੰਗਰ ਮਿਲਿਆ ਤੇ ਫਿਰ ਜਿਹੜਾ ਅਗਲਾ ਸਟੇ ਆ ਆਪਣਾ ਉਹ ਹੋਊਗਾ ਹੁਣ ਗਵਾਲੀਅਰ ਕਿਲ੍ਹੇ ਤੇ, ਦਾਤਾ ਬੰਦੀ ਛੋੜ ਕਿਲ੍ਹਾ, ਉੱਥੇ ਅਗਲਾ ਸਟੇ ਆ ਆਪਣਾ। ਇੱਥੋਂ ਰਵਾਨਾ ਹੋ ਗਏ ਫਿਰ ਆਪਾਂ ਚਾਹ ਪਾਣੀ ਛਕ ਕੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਇਸ ਟਾਈਮ ਸ਼ਿਵਪੁਰੀ ਸਾਹਿਬ, ਭਾਈ ਬਾਲਾ ਜੀ ਗੁਰਦੁਆਰਾ। ਤੇ ਹੁਣ ਆਪਾਂ ਰੁਕਾਂਗੇ ਗਾੜੀ ਗਵਾਲੀਅਰ, ਗਵਾਲੀਅਰ ਤੋਂ ਆਗਰਾ ਤੇ ਆਗਰਾ ਤੋਂ ਪੰਜਾਬ। ਚਾਹ ਪਾਣੀ ਪੀ ਲਿਆ ਤੇ ਗੱਡੀ ਆਪਣੀ ਤਿਆਰ ਆ ਰਵਾਨਾ ਹੋਣ ਨੂੰ। ਹੁਣ ਜਾਵਾਂਗੇ ਆਪਾਂ ਗਵਾਲੀਅਰ। ਕਿੱਥੇ ਜਾਣਾ ਹੁਣ ਆਪਾਂ? ਗਵਾਲੀਅਰ। ਚਲੋ ਵਧੀਆ। ਹੋਰ ਯਾਤਰਾ ਠੀਕ ਠਾਕ ਆ?
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਿਹੜੀ?
ਆ ਵੇਖੋ ਵੀਰ ਜੀ, ਲੱਤਾਂ
ਉਹ ਲੱਤਾਂ ਥੱਲੇ ਕਰੋ ਓਏ।
ਲੱਤਾਂ ਤੇ ਬਣਾਇਆ ਇਹਨਾਂ ਨੂੰ ਅਕਲ ਨਹੀਂ ਹੈਗੀ ਭੈਣ ਦੀ।
ਆ ਵੱਡੇ ਸਾਰਿਆਂ ਨੂੰ।
ਪਰੇ ਕਰ ਵੀਰ ਲੱਤਾਂ। ਗੁਰੂਆ ਮਾਰਨਾ ਮਾਤੜੇ ਬੰਦਾ ਮੈਂ ਗੁਰੂਆ।
ਇੰਨੇ ਦੂਰ ਜਵਾਨ ਸਾਰਿਆਂ ਨੂੰ ਮਾਰਦਾ।
ਮੈਂ ਅੱਗੇ
ਕਿੰਨੇ
ਗੁਰੂ ਕੋ ਚੰਗੇ ਲੱਗਣ ਡਿਆ, ਤੂੰ ਹੋਰ ਉੱਤੇ ਲੱਤਾਂ ਰੱਖੀਆਂ।
ਕਿੰਨੇ ਬੰਦੇ ਟੂਲ ਚ?
ਪਰੇ ਕਰ।
ਆ ਜਿਹੜਾ
ਨੌ ਜਾਣੇ, ਨੌ ਬੰਦੇ ਪੈ ਗੁਰੂਆ, ਛੇ ਬੰਦੇ ਪੈਂਦੇ ਆ।
ਇੱਕ ਬੰਦਾ ਕਮਜ਼ੋਰ ਆ
ਇੱਕ ਬੰਦਾ ਮਾਰੇ ਮਾਤੜ ਜ਼ਿਆਦਾ ਹੀ ਆ।
ਇਹ ਬੰਦਾ ਕਮਜ਼ੋਰ ਆ ਵੀ।
ਮੈਨੂੰ ਮਾਰਨਾ ਗੁਰੂਆ, ਉਹ ਤੇਰਾ
ਆ ਵੀਰ ਦੇ ਵਾੜੇ ਸਾਰੇ ਜਾਲੇ।
ਸਾਰਾ ਕੰਮ।
ਓਏ ਸੇਵਾਦਾਰ ਆ।
ਆਪਾਂ ਹੋ ਚੁੱਕੇ ਹਾਂ ਜੀ ਗਵਾਲੀਅਰ ਸਿਟੀ 'ਚ ਐਂਟਰ, ਤੇ ਆ ਆ ਗਵਾਲੀਅਰ ਸਿਟੀ ਦਾ ਵਿਊ, ਬਹੁਤ ਹੀ ਘੈਂਟ ਵਿਊ ਆ ਨਾਈਟ ਵਾਲਾ ਵੀ। ਤੇ ਜਿਹੜਾ ਗਵਾਲੀਅਰ ਫੋਰਟ ਆ, ਗੁਰਦੁਆਰਾ ਕਿਲ੍ਹਾ ਦਾਤਾ ਬੰਦੀ ਛੋੜ, ਉਹ ਵੀ ਬਿਲਕੁਲ ਨਜ਼ਦੀਕ ਹੈ ਆਪਣੇ। ਤੇ ਆਹ ਵਾ ਜੀ ਕਿਲ੍ਹੇ ਦਾ ਰਸਤਾ।
ਇਹ ਕਿਲ੍ਹੇ ਦਾ ਰਸਤਾ ਬਹੁਤ ਹੀ ਸਿੰਗਲ ਆ, ਯਾਨੀ ਕਿ ਜੇ ਉੱਪਰੋਂ ਕੋਈ ਚੀਜ਼ ਆਵੇ ਤਾਂ ਫਿਰ ਨੀਚੇ ਜਿਹੜੀ ਬੈ ਰੋਕ ਦਿੱਤੀ ਜਾਂਦੀ ਆ, ਤੇ ਜਦੋਂ ਕੋਈ ਨੀਚੋਂ ਚੀਜ਼ ਜਾਂਦੀ ਉੱਪਰ ਨੂੰ ਤਾਂ ਉਦੋਂ ਉੱਪਰ ਵਾਲੀ ਰੋਕ ਦਿੱਤੀ ਜਾਂਦੀ ਆ। ਮਤਲਬ ਜਿਹੜੀ ਫੋਰ ਲਾਈਨ ਜਿਹੜੀ ਕਾਰ ਹੋ ਗਿਆ, ਟਰੱਕ ਹੋ ਗਿਆ, ਉਹ ਸਿਰਫ ਜੇ ਉੱਪਰ ਵਾਲਾ ਜਾਊਗਾ ਜਾਂ ਨੀਚੇ ਵਾਲਾ ਹੀ ਉੱਪਰ ਜਾਊਗਾ। ਮਤਲਬ ਕਿ ਇੱਕੋ ਵਾਰ ਦੋਵੇਂ ਚੀਜ਼ਾਂ ਨਹੀਂ ਕ੍ਰੋਸ ਕਰ ਸਕਦੀਆਂ ਇੱਕ ਦੂਜੇ ਨੂੰ।
ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ। ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਆਪਾਂ ਹੋ ਚੁੱਕੇ ਨੇ ਗੁਰਦੁਆਰਾ ਸਾਹਿਬ ਵਿੱਚ ਐਂਟਰ। ਪਹਿਲਾਂ ਵੀ ਸੰਗਤ ਇੱਥੇ ਆ ਕੇ ਖੜੀ ਸੀ, ਉਹਨਾਂ ਨੂੰ ਫਤਿਹ ਸਾਂਝੀ ਕੀਤੀ। ਤੇ ਆਪਣੇ ਨਾਲ ਦੋ ਟਰੱਕ ਆ ਤੇ ਆਪਾਂ ਇੱਥੇ ਲੈਣਾ ਹੁਣ ਰੂਮ, ਫੇਰ ਕਰਾਂਗੇ ਆਰਾਮ, ਪ੍ਰਸ਼ਾਦਾ ਪਾਣੀ ਛਕ ਕੇ।
ਬਈ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਗਵਾਲੀਅਰ ਕਿਲ੍ਹਾ, ਗੁਰਦੁਆਰਾ ਦਾਤਾ ਬੰਦੀ ਛੋੜ ਛੇਵੇਂ ਪਾਤਸ਼ਾਹ। ਤੇ ਇੱਥੇ ਰਾਤ ਰੁਕਾਂਗੇ ਆਪਾਂ, ਆਰਾਮ ਕਰਾਂਗੇ ਤੇ ਮਾਰਨਿੰਗ ਫੇਰ ਚੱਲਾਂਗੇ। ਮਾਰਨਿੰਗ ਫਿਰ ਆਗਰੇ ਸਟੇ ਆ ਆਪਣਾ।
ਆਓ ਜੀ ਦਫ਼ਤਰ, ਜਿੱਥੋਂ ਆਪਾਂ ਲੈਣੀ ਰੂਮ ਦੀ ਚਾਬੀ। ਆਪਾਂ ਨੂੰ ਰੂਮ ਦੀ ਚਾਬੀ ਮਿਲ ਚੁੱਕੀ ਆ ਤੇ ਆਪਾਂ ਆ ਗਏ ਆਪਣੇ ਕਮਰੇ 'ਚ, ਜੋ ਕਿ ਹਾਲ ਆ, ਥੱਲੇ ਗੱਦੇ ਸੁੱਟੇ ਆ। ਲੇਕਿਨ ਇੱਥੇ ਥੋੜ੍ਹੀ ਜਿਹੀ ਗਰਮੀ ਲੱਗਣ ਡਈ ਤੇ ਇਸ ਕਰਕੇ ਆਪਣਾ ਆਪਣਾ ਬਿਸਤਰਾ ਜਿਹੜਾ ਸੀ ਉਹ ਬਾਹਰ ਹੀ ਡਾਲਿਆ।
ਇੱਥੇ ਥੋੜ੍ਹਾ ਠੰਡਾ ਮੌਸਮ ਆ, ਅੰਦਰ ਥੋੜ੍ਹੀ ਗਰਮੀ ਆ, ਕਿਉਂਕਿ ਬਾਹਰ ਤਰੇਲ ਜਿਹੀ ਦਾ ਕਰਕੇ ਥੋੜ੍ਹਾ ਜਿਹਾ ਠੰਡ ਲੱਗਦੀ ਆ। ਇੱਥੇ ਸਹੀ ਆ ਕੰਮ ਅੰਦਰ ਨਾਲੋਂ। ਹਾਂਜੀ, ਮਾਰਨਿੰਗ ਹੋ ਚੁੱਕੀ ਆ ਤੇ ਰਾਤ ਆਪਾਂ ਇੱਥੇ ਸਟੇ ਕੀਤਾ ਸੀ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ, ਤੇ ਹੁਣ ਇੱਥੋਂ ਆਪਾਂ ਰਵਾਨਾ ਹੋਵਾਂਗੇ ਆਗਰਾ ਲਈ। ਲਓ ਜੀ, ਆਪਾਂ ਨਿਕਲ ਚੁੱਕੇ ਹਾਂ ਗਵਾਲੀਅਰ ਗੁਰਦੁਆਰਾ ਸਾਹਿਬ ਤੋਂ।
ਆਹ ਗਵਾਲੀਅਰ ਫੋਰਟ ਦਾ ਰਸਤੇ ਦਾ ਵਿਊ ਆ, ਜਿਹੜਾ ਗਵਾਲੀਅਰ ਫੋਰਟ ਦਾ ਵਲੌਗ ਬਣਾਇਆ ਉਹ ਆਪਾਂ ਅੱਡ ਬਣਾਇਆ ਵਾ, ਉਹ ਵੀ ਆਪਾਂ ਵੀਡੀਓ ਅਪਲੋਡ ਕਰੀ ਆ। ਆਹ ਵਾ ਜੀ ਵਿਊ ਰਸਤੇ ਦਾ।
ਸਤਿ ਸ੍ਰੀ ਅਕਾਲ। ਇੱਥੇ ਕਿਹੜੀ ਗੱਲੋਂ ਰੋਕੀ ਆ? ਹੈਂ?
ਲੰਗਰ ਹਰ ਸਾਲ ਸੰਗਤ ਦੀ ਸੇਵਾ ਕਰਦੇ ਆ।
ਲੰਗਰ ਛਕਾਉਂਦੇ ਆ?
ਹਾਂਜੀ, ਇੱਥੋਂ ਦਾ ਪਰਿਵਾਰ ਹੈ ਕੋਈ।
ਅੱਛਾ, ਗਵਾਲੀਅਰ ਦਾ ਹੀ ਪਰਿਵਾਰ ਆ। ਠੀਕ ਹੈ।
ਹਾਂਜੀ ਫਤਿਹ ਜੀ।
ਇਹ ਅੱਜ ਗਵਾਲੀਅਰ ਦਾ ਪਰਿਵਾਰ, ਇਹ ਗਵਾਲੀਅਰ ਕਿਲ੍ਹੇ ਦੇ ਬਿਲਕੁਲ ਲਾਗੇ ਘਰ ਆ ਇਹਨਾਂ ਦਾ, ਤੇ ਇਹ ਵੀ ਹਰ ਸਾਲ ਸੇਵਾ ਕਰਦੇ ਆ ਸੰਗਤ ਦੀ। ਪੂੜੀਆਂ ਛੋਲਿਆਂ ਦਾ ਲੰਗਰ ਲਾਇਆ ਇਹਨਾਂ ਨੇ ਐਤਕੀ।
ਹੁਣ ਆਪਾਂ ਹੋਣ ਲੱਗੇ ਆ ਜੀ ਆਪਣੇ ਘਰਾਂ ਨੂੰ ਰਵਾਨਾ। ਇਹ ਵਿਊ ਬਹੁਤ ਘੈਂਟ ਆ ਯਾਰ ਇਹਨਾਂ ਰਸਤਿਆਂ ਦਾ, ਇੰਦੌਰ MP ਮਹਾਰਾਸ਼ਟਰ, ਬੜਾ ਘੈਂਟ ਵਿਊ ਆ।
ਸੰਗਤ ਪੇਠਾ ਲੈਣ ਡਈ ਆ।
ਦਿੱਲੀ
ਹਾਂ ਸ਼ੇਰਿਆ, ਕੀਤਾ ਰੇਟ?
ਨੱਬੇ ਰੁਪਏ ਕੀਤਾ ਇਹਨਾਂ ਨੇ ਵੀਰ, ਆਪਾਂ ਨਹੀਂ ਕੀਤਾ।
ਅੱਛਾ,
ਇਹ ਕਾਹਲੀ ਕਰਦੇ ਸਾਰੇ ਜਾਣੇ। ਬਾਈ ਮੈਂ ਚੁੱਕ ਕੇ ਮੈਂ ਸਾਈਡ ਤੇ ਕੀ ਰੇਟ ਆ? ਤੇਰਾਂ ਨੱਬੇ ਕੀਤੇ ਮੈਂ।
ਇਹਨੇ ਵੰਡਦੇ ਜਾਣਾ ਰਾਜ ਫਿਰ।
ਆ ਥੋੜਾ ਚੱਲ ਕੇ ਤੇ ਆਪਾਂ ਫੇਰ ਰੁਕ ਗਏ ਢਾਬੇ ਤੇ। ਤੇ ਇੱਥੇ ਆਪਾਂ ਪੀਤੀ ਕੋਲਡ ਡਰਿੰਕ ਤੇ ਫੇਰ ਤੁਰ ਪਏ ਆਪਾਂ ਅੱਗੇ। ਥੋੜਾ ਅੱਗੇ ਜਾਣ ਤੋਂ ਬਾਅਦ ਆਪਾਂ ਨੂੰ ਪੰਪ ਤੇ ਫੇਰ ਰੋਕ ਲਿਆ ਗਿਆ। ਤੇ ਇੱਥੇ ਬ੍ਰੈਡ ਤੇ ਚਾਹ ਹੀ, ਸਮੋਸੇ ਵੀ ਨਾਲ।
ਲਓ ਜੀ, ਆਪਾਂ ਇੱਥੇ ਬ੍ਰੈਡ ਦਾ ਲੰਗਰ ਲਾਇਆ ਸੀ ਇਹਨਾਂ ਨੇ, ਆਪਾਂ ਛਕ ਕੇ ਤੇ ਹੁਣ ਹੋਣ ਲੱਗਿਆ ਰਵਾਨਾ। ਸ਼ਾਇਦ ਦਿੱਲੀ ਨਾ ਰੁਕੀਏ, ਆਗਰੇ ਵੀ ਨਹੀਂ ਰੁਕੇ ਆਪਾਂ, ਹੁਣ ਸਿੱਧਾ ਜਾਵਾਂਗੇ ਲੁਧਿਆਣੇ ਜੇ ਸਟੇ ਹੋਇਆ ਤੇ, ਨਹੀਂ ਤੇ ਫਿਰ ਅੰਮ੍ਰਿਤਸਰ। ਥੱਲੇ ਦਾ।
ਸਤਿ ਸ੍ਰੀ ਅਕਾਲ।
ਰਾਤ ਦੇ ਨੌ ਵੱਜ ਚੁੱਕੇ ਆ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬਾਲਾ ਸਾਹਿਬ ਪਾਤਸ਼ਾਹੀ ਅੱਠਵੀਂ। ਇੱਥੇ ਹੁਣ ਆਪਾਂ ਮੱਥਾ ਟੇਕਾਂਗੇ ਤੇ ਫੇਰ ਅੱਗੇ ਲਈ ਰਵਾਨਾ ਹੋਵਾਂਗੇ। ਜੀ ਜੀ ਗੁਰਦੁਆਰਾ ਬਾਲਾ ਪ੍ਰੀਤਮ ਪਾਤਸ਼ਾਹੀ ਅੱਠਵੀਂ ਸ਼ਹੀਦੀ ਅਸਥਾਨ। ਤੇ ਇੱਥੋਂ ਹੁਣ ਆਪਾਂ ਗਾੜੀ ਦੇਖੋ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਆ। ਦਿੱਲੀ ਵਿੱਚ ਸ਼ਾਇਦ ਤਿੰਨ ਚਾਰ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਇੱਥੋਂ ਆਪਾਂ ਰਵਾਨਾ ਹੋਵਾਂਗੇ ਹੁਣ। ਲੰਗਰ ਪ੍ਰਸ਼ਾਦਾ ਛਕ ਲਿਆ ਆਪਾਂ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਆਪਾਂ ਆ ਚੁੱਕੇ ਹਾਂ ਜੀ ਗੁਰਦੁਆਰਾ ਬੰਗਲਾ ਸਾਹਿਬ। ਆਓ ਤੁਹਾਨੂੰ ਕਰਾਉਣੇ ਆ ਦਰਸ਼ਨ। ਹਾਂਜੀ, ਸੋ ਆਪਾਂ ਅਸੀਂ ਜੀ ਇਸ ਟਾਈਮ ਗੁਰਦੁਆਰਾ ਬੰਗਲਾ ਸਾਹਿਬ, ਨਵੀਂ ਦਿੱਲੀ, ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਦਾ ਸਥਾਨ। ਤੇ ਇੱਥੋਂ ਆਪਾਂ ਦਰਸ਼ਨ ਕਰਕੇ ਅੱਧੇ ਘੰਟੇ ਦੇ ਵਿੱਚ ਵਿੱਚ ਦਰਸ਼ਨ ਕਰ ਲਏ ਆਪਾਂ। ਤੇ ਹੁਣ ਆਪਾਂ ਰਵਾਨਾ ਹੋਵਾਂਗੇ ਅਗਲੀ ਯਾਤਰਾ ਲਈ, ਮਤਲਬ ਕਿ ਪੰਜਾਬ ਲਈ, ਆਪਣੇ ਘਰ ਲਈ। ਇੱਥੇ ਦਰਸ਼ਨ ਆਪਾਂ ਕਰ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ ਆਪਾਂ ਆਪਣੇ ਟਰੱਕ ਵੱਲ।
ਹੂੰ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਸੀਸਗੰਜ ਸਾਹਿਬ, ਨਵੀਂ ਦਿੱਲੀ, ਚਾਂਦਨੀ ਚੌਂਕ। ਬਈ ਰਾਤ ਦੇ ਇੱਕ ਵੱਜ ਚੁੱਕੇ ਆ ਤੇ ਆਪਾਂ ਇਸ ਟਾਈਮ ਆ ਗੁਰਦੁਆਰਾ ਮਜਨੂੰ ਟਿੱਲਾ ਸਾਹਿਬ, ਦਿੱਲੀ। ਤੇ ਪਹਿਲੋਂ ਗੁਰਦੁਆਰਾ ਸੀਸਗੰਜ ਸਾਹਿਬ, ਬੰਗਲਾ ਸਾਹਿਬ ਤੇ ਹੁਣ ਆਪਾਂ ਇੱਥੇ ਆਏ ਆ। ਆਪਾਂ ਜੀ ਇਸ ਟਾਈਮ ਸਿੰਘੂ ਬਾਰਡਰ ਤੇ, ਹਰਿਆਣਾ ਕੁੰਡਲੀ ਬਾਰਡਰ ਏਰੀਆ ਜਿਹੜਾ, ਉੱਥੇ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ। ਰਾਤ ਵੀ ਆਪਾਂ ਉੱਥੇ ਰੁਕੇ ਤੇ ਹੁਣ ਚਾਹ ਲੰਗਰ ਛਕ ਕੇ ਤੇ ਰਵਾਨਾ ਹੋਣ ਲੱਗੇ ਆ ਪੰਜਾਬ ਨੂੰ।
ਬਈ ਮੈਂ ਟਰੱਕ
ਉਹ ਐ ਬੰਨੇ ਆ, ਉਹ ਐ ਬੰਨੇ ਆ ਜਾ ਭਰਾਵਾ। ਹਾਂਜੀ ਬਾਈ, ਸੋ ਆਪਾਂ ਇਸ ਟਾਈਮ ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ ਇਸ਼ਨਾਨ ਪਾਣ ਕਰਕੇ ਆਪਾਂ ਲੰਗਰ ਛਕਾਂਗੇ ਇੱਥੇ ਤੇ ਫਿਰ ਤਿੰਨ ਤਿੰਨ ਘੰਟੇ ਦਾ ਰਸਤਾ ਰਹਿ ਜਾਂਦਾ ਆਪਣੇ ਪਿੰਡ ਦਾ।
ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਚੌਲ ਲਾ ਲਓ। ਗੁਰੂ ਗ੍ਰੰਥ ਸਾਹਿਬ ਦੇ ਸਤਿਗੁਰੂ ਜੀ ਨਾਮ ਆਪ ਜਾਣਦੇ ਹਨ। ਸਤਿਗੁਰੂ ਜੀ ਸੇਵਕਾਂ ਦੀਆਂ ਸੇਵਾਵਾਂ ਦਾ ਪ੍ਰਸ਼ਾਦਾ ਛਕਦੇ ਹੋਏ ਜਾਂ ਕਿਤੇ ਮਗਰ ਖੜੇ ਹੋਣ, ਗੱਡੀ ਵਿੱਚ ਬਿਰਾਜਮਾਨ ਹੋਣ ਦੀ ਕਿਰਪਾ ਕਰੋ। ਬਹੁਤ ਬਹੁਤ ਧੰਨਵਾਦ।
ਲਹਿਰਾਂ ਤੇ ਆ ਗਏ ਆਪਾਂ ਤੇ ਆ ਗਏ ਜੀ ਆਪਾਂ ਚਤਾਲੇ ਪਿੰਡ ਤੇ ਦਸ ਮਿੰਟ ਤੱਕ ਆਪਾਂ ਆਪਣੇ ਪਿੰਡ ਪਹੁੰਚ ਜਾਣਾ ਵਾ। ਪਿੰਡ ਪਹੁੰਚਣ ਵਾਲੇ ਆ ਜੀ ਆਪਾਂ। ਚਤਾਲਾ ਰੋਡ ਮੋੜ, ਚਤਾਲਾ ਮੋੜ ਮੋੜ ਚੁੱਕੇ ਆ ਜੀ ਆਪਾਂ ਤੇ ਪਿੰਡ ਆਪਣਾ ਆਉਣੀ ਵਾਲਾ ਗੁਰਦੁਆਰਾ ਸਾਹਿਬ। ਪਿੰਡ ਆ ਚੁੱਕਿਆ ਜੀ ਆਪਣਾ। ਹਾਂਜੀ, ਸੋ ਇਹ ਸੀ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਯਾਤਰਾ। ਬਾਰਾਂ ਦਿਨ ਦਾ ਟੂਰ ਸੀ ਤੇ ਬਹੁਤ ਕਿਰਪਾ ਰਹੀ ਮਾਲਕ ਦੀ, ਬਹੁਤ ਆਨੰਦ ਆਇਆ। ਸੋ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਾ ਹੋਊਗਾ ਵੀਡੀਓ ਵੇਖ ਕੇ, ਸ਼ੇਅਰ ਕਰ ਦਿਓ। Thank you so much.